ਕਹਿੰਦੇ ਪਰਾਏ ਦਾ ਹੱਕ ਨਾ ਖਾਈਂ, ਇਹ ਨਹੀਂ ਮੈਨੂੰ ਪ੍ਰਵਾਨ। ਤੂੰ ਬਾਕੀ ਜੋ ਕੁਛ ਖਾਨਾ ਪੀਣਾ, ਮੇਰੇ ਨਾਲ ਕੀ ਸੰਬੰਧ? ਇਹਦਾ ਤੇਰੇ ਸਰੀਰ ਨਾਲ ਸੰਬੰਧ ਹੈ। ਖਾਣਾ ਪੀਣਾ ਇਹ ਤਾਂ ਤੇਰੇ ਸਰੀਰ ਨਾਲ ਸੰਬੰਧ ਹੈ, ਮੇਰੇ ਨਾਲ ਸੰਬੰਧ ਨਹੀਂ ਹੈ। ਮੇਰੇ ਨਾਲ ਤਾਂ ਸੰਬੰਧ ਕੇਵਲ ਤੋਂ ਕੇਵਲ ਇਹ ਹੈ ਕਿ ਭਾਈ ਪਰਾਇਆ ਹੱਕ ਨਾ ਖਾਈਂ। ਉਹ ਅਸੀਂ ਖਾਵਾਂਗੇ, ਖਾਂਦੇ ਹਾਂ, ਤੇ ਉਹੀ ਤਾਂ ਉਹਨੂੰ ਪ੍ਰਵਾਨ ਨਹੀਂ। ਅੱਜ ਜੋ ਮਾਇਆ ਦੀ ਗੱਲ ਕੀਤੀ ਹੈ ਨਾ, ਇਹ ਜੋ ਮਾਇਆ ਦਾ ਨਸ਼ਾ ਨਾ, ਇਹ ਤਾਂ ਸਭ ਦੇ ਸਿਰ ਤੇ ਚੜ੍ਹ ਕੇ ਬੋਲਦਾ ਭਾਈ। ਕਿ ਇਹ ਤਾਂ ਜਦੋਂ ਚਾਰ ਪੈਸੇ ਆਉਣ ਲੱਗਦੇ ਫਿਰ ਹੰਕਾਰ ਆ ਜਾਂਦਾ ਬੰਦੇ 'ਚ, ਹਉਮੈ ਆ ਜਾਂਦੀ ਹੈ, ਨਿਮਰਤਾ ਨਹੀਂ ਹੈ, ਪ੍ਰੇਮ ਨਹੀਂ ਹੈ, ਭਾਵਨਾ ਨਹੀਂ ਹੈ। ਕਿ ਵਿਰਲੀਆਂ ਰੂਹਾਂ ਹੁੰਦੀਆਂ ਨੇ ਭਾਈ, ਐਸੇ ਸੱਜਣ ਬੜੇ ਦੇਖੇ ਹੈ ਕਿ ਉਹਨਾਂ ਨੂੰ ਤੁਸੀਂ ਜੱਜ ਨਹੀਂ ਕਰ ਸਕਦੇ ਕਿ ਵਾਕਈ ਭਾਈ ਐਡੀ ਸ਼ਖਸੀਅਤ ਦਾ ਮਾਲਕ ਹੋਵੇਗਾ। ਕਿ ਹਉਮੈ ਹੰਕਾਰ ਦੇ ਵਿੱਚ ਆ ਕੇ ਇਨਸਾਨ ਆਪਣੇ ਅਸਲ ਅਸੂਲਾਂ ਨੂੰ ਭੁੱਲ ਜਾਂਦਾ ਹੈ ਕਿ ਪਤਾ ਨਹੀਂ ਕਿਹੜਾ ਹਉਮੈ ਹੰਕਾਰ ਲਈ ਬੈਠੇ ਹਾਂ ਮਨ ਦੇ ਵਿੱਚ ਭਾਈ ਅਸੀਂ। ਇਹ ਪਾਤਸ਼ਾਹ ਕਹਿੰਦੇ ਬਿਲਕੁਲ ਨਾ ਰੱਖੀਂ ਕਦੇ ਭਾਈ। ਹੁਣ ਕੱਲ੍ਹ ਦੀ ਗੱਲ ਹੀ ਹੈ ਭਾਈ, ਕੋਈ ਸੱਜਣ ਸੀ, ਉਹ ਤਾਂ ਕੱਲ੍ਹ ਹੀ ਪਤਾ ਲੱਗਿਆ, ਕਹਿੰਦੇ ਆਪਣੇ ਨਗਰ ਦੇ ਨਹੀਂ ਭਾਈ। ਮੈਂ ਕਿਹਾ ਆਪਣੇ ਨਗਰ 'ਚ ਇੰਨੇ ਬੇਵਕੂਫ ਹੈ ਵੀ ਹੈ ਨਹੀਂ, ਹੋਵਾਂਗੇ ਥੋੜ੍ਹੇ ਬਹੁਤ ਹੋਵਾਂਗੇ, ਪਰ ਐਡੇ ਵੱਡੇ ਨਹੀਂ ਹੈ। 2 ਦਿਨ ਦੇਖਦੇ ਹੋ ਗਏ ਆ, ਪਰਸੋਂ ਵੀ, ਕੱਲ੍ਹ ਮੈਂ ਪੁੱਛ ਹੀ ਲਿਆ, ਕਹਿੰਦੇ ਨਹੀਂ ਜੀ ਇਹ ਤਾਂ ਦੂਸਰੇ ਨਗਰ ਤੋਂ ਆ। ਮੈਂ ਕਿਹਾ ਭਾਈ ਸਾਹਿਬ ਗੇੜੀਆਂ ਮਾਰ ਰਹੇ ਹੋ, ਇਸ ਗੱਲ ਦਾ ਧਿਆਨ ਰੱਖਿਆ ਕਰੋ ਕਿ ਕਦੇ ਇਹ ਨਹੀਂ ਸੋਚਣਾ ਮਨ ਦੇ ਵਿੱਚ ਕਿ ਆਪਾਂ ਇਸ ਝਮੇਲੇ 'ਚ ਕੀ ਪੈਣਾ, ਨਗਰ ਆਪਣਾ ਹੈ। ਜੋ ਵੀ ਤੁਹਾਨੂੰ ਬਾਹਰੀ ਸ਼ਖਸ ਨਜ਼ਰ ਆਉਂਦਾ ਨਾ, ਉਹਨੂੰ ਪੁੱਛੋ ਭਾਈ ਹਾਂਜੀ ਦੱਸੋ, ਚਲੋ ਲੰਘਣਾ ਰਸਤੇ ਆ, ਇਹ ਤਾਂ ਸਭ ਦੇ ਲਈ ਹੈ, ਇਸ ਨਗਰ ਵਿੱਚ ਆਉਣਾ ਕਿਸੇ ਕੰਮ ਕਾਰ ਵਾਸਤੇ ਸਭ ਲਈ ਹੈ ਭਾਈ, ਉਹ ਤਾਂ ਹਰ ਜਗ੍ਹਾ 'ਤੇ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ, ਨਾ ਰੋਕੂਗਾ ਕੋਈ। ਪਰ ਨਜਾਇਜ਼ ਗੇੜੀਆਂ ਜਿਹੀਆਂ ਮਾਰਨੀਆਂ ਨਾ, ਤੇ ਸਾਡਾ ਪੁੱਛਣ ਦਾ ਹੱਕ ਹੈ। ਇਹ ਨਾ ਸੋਚੋ ਕਿ ਅਸੀਂ ਇਹਦੇ ਝਮੇਲੇ 'ਚ ਕਿਉਂ ਪਈਏ, ਅਸੀਂ ਪੁੱਛ ਕੇ ਕੀ ਲੈਣਾ। ਜੇ ਇਹੀ ਮਨ 'ਚ ਹੁੰਦਾ ਨਾ, ਆਹ ਜਿਹੜਾ 350 ਸਾਲਾਂ ਮਨਾਉਂਦੇ ਆ ਨਾ, ਇਹ ਮਨਾ ਨਹੀਂ ਸਕਣਾ ਸੀ। ਜੇ ਭਾਈ ਜੈਤਾ ਜੀ ਵੀ ਇਹ ਕਹਿੰਦੇ ਚਲੋ ਹੁਣ ਤਾਂ ਸੀਸ ਕੱਟਿਆ ਗਿਆ, ਹੁਣ ਬਚਾ ਕੇ ਕੀ ਕਰਨਾ, ਆਪਾਂ ਕੀ ਲੈਣਾ, ਆਹ 350 ਸਾਲਾਂ ਨਹੀਂ ਮਨਾ ਸਕਣੇ ਸੀ। ਅਸੀਂ ਤਾਂ ਭਾਈ ਫਿਰ ਉਸੇ ਪਰਿਵਾਰ ਅੰਸ਼ ਵੰਸ਼ ਨੂੰ ਰੰਗਰੇਟੇ ਗੁਰੂ ਕੇ ਬੇਟੇ ਮਜ਼੍ਹਬੀ ਸਿੱਖ ਹਾਂ, ਅਸੀਂ ਤਾਂ ਵੀ ਪੁੱਛਾਂਗੇ, ਸਾਡੇ ਖੂਨ ਦੇ ਵਿੱਚ ਤਾਂ ਦਮ ਖਮ ਹੈਗਾ ਭਾਈ, ਅਸੀਂ ਤਾਂ ਪੁੱਛਾਂਗੇ, ਤੁਸੀਂ ਨਹੀਂ ਪੁੱਛਣਾ ਨਾ ਪੁੱਛੋ। ਉਹਨੂੰ ਪੁੱਛਿਆ ਭਾਈ, ਉਹ ਪਤਾ ਲੱਗਿਆ ਭਾਈ ਪੜੋਸੀ ਨਗਰ ਦੇ ਆ।
ਉਹ ਚਲਾ ਵੀ ਲੜਕੀ ਰਹੀ ਹੈ। ਉਹ ਪਹਿਲਾਂ ਤਾਂ ਪਤਾ ਹੀ ਨਹੀਂ ਲੱਗੇ ਮੂੰਹ ਸਿਰ ਦਾ, ਹੁਣ ਪਤਾ ਹੀ ਨਹੀਂ ਲੱਗਦਾ ਨਾ ਛੇਰੀ ਕਿੱਥੇ ਆ, ਬੰਦਾ ਕੌਣ ਤੇ ਕੁੜੀ ਕੌਣ। ਮੈਂ ਕਿਹਾ ਭਾਈ ਸਾਹਿਬ, ਨਗਰ ਦੇ ਵਿੱਚ ਇੰਨੀ ਆਵਾਜ਼ ਨਾ ਕਰੋ। 2 ਦਿਨ ਹੋ ਗਏ ਗੇੜੇ ਮਾਰਦਿਆਂ ਨੂੰ, ਭਾਈ ਇਹ ਮੈਨੂੰ ਹੀ ਨਜ਼ਰ ਆਇਆ, ਤੁਹਾਨੂੰ ਨਜ਼ਰ ਕਿਉਂ ਨਹੀਂ ਆਇਆ? ਤੁਹਾਨੂੰ ਕੀ ਪਤਾ ਉਹ ਸ਼ਖਸ ਕੌਣ ਨੇ? ਉਹ ਜਿਸ ਨਗਰ ਤੋਂ, ਉਹ ਤਾਂ ਭਾਈ ਹੈ ਹੀ ਨਸ਼ੇੜੀਆਂ ਦਾ, ਬਲੈਕੀਆਂ ਦਾ। ਹੁਣੀ ਤਾਂ ਪਿੱਛੇ ਜੇ ਉਹਨਾਂ ਦੇ ਆ ਬੁਲਡੋਜ਼ਰ ਚੱਲ ਕੇ ਹਟਿਆ ਸਰਕਾਰ ਦਾ ਘਰਾਂ ਤੇ, ਕਿ ਧੱਬਾ ਲੱਗਿਆ ਹੋਇਆ, ਪੂਰੇ ਦੁਨੀਆ ਨੂੰ ਵਰਲਡ ਵਿੱਚ ਫੇਮਸ ਹੋ ਗਿਆ ਇੱਕ ਬੁਲਡੋਜ਼ਰ ਫਿਰਨ ਦੇ ਨਾਲ। ਕੀ ਪਤਾ ਭਾਈ ਉੱਥੇ ਲੋਕ ਸਾਡੇ ਨਗਰ 'ਚ ਨਸ਼ੇ ਵੇਚਣ ਆਉਂਦੇ ਹੋਣ, ਕੀ ਪਤਾ ਕਿਸ ਕਾਰਨ ਆਉਂਦੇ ਆ, ਚੋਰੀ ਹੋ ਜੇ, ਠੱਗੀ ਹੋ ਜੇ, ਕਿਸੇ ਦਾ ਜਵਾਕ ਚੱਕਿਆ ਜਾਵੇ, ਕਿਸ ਵਾਸਤੇ ਆਉਂਦੇ ਆ, ਸਾਨੂੰ ਨਹੀਂ ਪਤਾ। ਪਰ ਆਵੋ, ਪੁੱਛਣ ਦਾ ਸਭ ਨੂੰ ਅਧਿਕਾਰ ਹੈ, ਜੋ ਤੁਹਾਨੂੰ ਗਲਤ ਲੱਗਦਾ ਹੈ। ਮੈਂ ਉਹਨਾਂ ਰੋਕਿਆ, ਮੈਂ ਕਿਹਾ, ਭਾਈ ਸਾਹਿਬ ਵੀ ਸਾਡੇ ਨਗਰ ਦੇ ਵਿੱਚ ਇਸ ਤਰ੍ਹਾਂ ਆਵਾਜ਼ ਨਹੀਂ ਕਰਨੀ। ਮਾੜਾ ਜਿਹਾ ਬੰਦ ਕੀਤਾ, 2 ਕਦਮ ਗਾਂਹ ਤੁਰੇ, ਫੇਰ ਆਵਾਜ਼ ਓਨੀ, ਫੇਰ ਉੱਦਾਂ ਹੀ ਆਵਾਜ਼ ਕਾਲੀ, ਭਾਵ ਹੰਕਾਰ ਬੋਲੇ ਆ। ਪਤਾ ਲੱਗੇ ਆ, ਉਲਾਂਭਾ ਵੀ ਮਿੰਟੀ ਸਕਿੰਟੀ ਆ ਗਿਆ, 1 ਮਿੰਟ 'ਚ ਹੀ ਉਲਾਂਭਾ ਵੀ ਆ ਗਿਆ ਕੋਲੇ ਖੜੇ ਖੜਿਆਂ ਦੀ। ਕਹਿੰਦੇ ਸਾਨੂੰ ਰੋਕਿਆ, ਰੋਕਾਂਗੇ ਬਈ, ਰੋਕਣਾ ਸਾਡਾ ਫਰਜ਼ ਹੈ, ਅਸੀਂ ਰੋਕਾਂਗੇ, ਹਰ ਹਾਲਤ 'ਚ ਰੋਕਾਂਗੇ। ਦੁਬਾਰਾ ਗਲਤੀ ਕਰਿਓ ਫਿਰ ਦੱਸਾਂਗੇ। ਤਾਂ ਕਹਿਣਾ ਭਾਈ ਸਾਡੇ ਪਿੰਡ 'ਚ ਨਸ਼ੇ ਦੇ ਸੌਦਾਗਰ ਘੁੰਮਦੇ ਆ, ਨਸ਼ੇ ਵੇਚਦੇ ਆ। ਕਿਸੇ ਪ੍ਰਕਾਰ ਦੀ ਵੀ ਕੋਈ ਵੀ ਤੁਹਾਡੇ ਤੇ ਉੱਤੇ ਇਲਜ਼ਾਮ ਲਾ ਸਕਦੇ ਆ। ਕੀ ਪਤਾ ਭਾਈ ਤੁਹਾਡੀ ਮਨਸਾ ਕੀ ਹੋਵੇ। ਵਿਦੇਸ਼ੋਂ ਆਇਆ, ਕੋਈ ਵੱਡੀ ਗੱਲ ਨਹੀਂ, ਗਏ ਸੀ ਆਏ ਸੀ, ਤੁਹਾਡੀ ਆਪਣੀ ਜ਼ਰੂਰਤ ਹੈ। ਸਾਡੇ ਨਗਰ ਦੇ ਵਿੱਚ ਵੀ ਬਹੁਤ ਨੇ ਸੱਜਣ ਗਏ ਹੋਏ ਭਾਈ, ਸਾਰੇ ਹੀ ਗਏ ਹੋਏ ਨਗਰ ਦੇ ਵਿੱਚ। ਔਰ ਐਡੇ ਐਡੇ ਸ਼ਖਸੀਅਤਾਂ ਬੈਠੀਆਂ ਨੇ ਜਿਹੜੀਆਂ ਅਮਰੀਕਨ ਗੌਰਮੈਂਟ ਦੇ ਉਹਨਾਂ ਦੇ ਵਿੱਚ ਕੰਮ ਕਾਰ ਕਰਦੇ ਆ, ਉਹਨਾਂ ਦੇ ਵਿੱਚ ਉਹਨਾਂ ਦਾ ਉੱਚਾ ਸਥਾਨ ਹੈ। ਸਾਡੇ ਨਗਰ ਇੱਥੇ ਆਉਂਦੇ ਆ, ਸਿੱਧੇ ਸਾਦੇ, ਪੈਰਾਂ 'ਚ ਚੱਪਲਾਂ, ਸਾਈਕਲ ਹੁੰਦਾ, ਹਰੇਕ ਨੂੰ ਨਿਮਰਤਾ ਪ੍ਰੇਮ ਨਾਲ, ਭਾਵੇਂ ਛੋਟਾ ਭਾਵੇਂ ਵੱਡਾ, ਇੰਨੇ ਪ੍ਰੇਮ ਨਾਲ ਬੁਲਾਉਂਦੇ, ਕੋਈ ਜੱਜ ਨਹੀਂ ਕਰ ਸਕਦੇ। ਤੁਸੀਂ ਕੋਈ ਬਹੁਤੇ ਵੱਡੇ ਨਹੀਂ ਹੋਏ, ਅਸੀਂ ਤੁਹਾਤੋਂ ਕੀ ਲੈਣਾ ਭਾਈ? ਤੁਸੀਂ ਬਾਹਰ ਹੋ, ਅੰਦਰ ਹੋ, ਪੈਸੇ ਵਾਲੇ ਹੋ, ਅਮੀਰ ਹੋ, ਸਾਡੇ ਨਾਲ ਕੀ ਉਹਦਾ ਸੰਬੰਧ? ਅਸੀਂ ਕੀ ਲੈਣਾ ਭਾਈ ਤੇਰੇ ਘਰੇ? ਅਸੀਂ ਕਿਤੇ ਬਾਟੇ ਲੈ ਕੇ ਗਏ ਹਾਂ, ਸਾਨੂੰ ਦਾਲ ਪਾ ਦੇ ਇਹਦੇ 'ਚ। ਤੁਸੀਂ ਹੋ ਤੇ ਆਪਣੇ ਨਗਰ ਦੇ ਵਿੱਚ ਇਹ ਡਾਂਸ ਕਰੋ, ਸਾਡੇ ਇਜਾਜ਼ਤ ਨਹੀਂ, ਨਾ ਹੋਣੀ ਆ ਨਾ ਦੇਣ ਦੇਣੀ ਆ। ਕਰਾਂਗੇ ਭਾਈ ਅੱਜ ਪੰਚਾਇਤ ਨਾਲ ਵੀ ਗੱਲ, ਇਹਨਾਂ ਨੂੰ ਵੀ ਦਿਖਾਂਗੇ ਭਾਈ ਆਓ, ਇਹ ਨਹੀਂ ਕੋਈ ਹੋਣ ਦੇਣਾ। ਇੱਥੇ ਅਸੀਂ ਆਪਣੇ ਨਗਰ ਵਾਲਿਆਂ ਨੂੰ ਸੰਭਾਲਦੇ ਹਾਂ, ਆਪਣੇ ਸੰਭਲ ਗਏ। ਪਰ ਇੱਕ ਗੱਲ ਦੇਖੀ ਹੈ ਭਾਈ, ਜਿਨ੍ਹਾਂ ਦੇ ਘਰੇ ਵੱਡੀਆਂ ਵੱਡੀਆਂ ਮਸ਼ੀਨਰੀਆਂ ਖੜ੍ਹੀਆਂ, 5-5 7-7 10-10 ਟਰੈਕਟਰ ਟਰਾਲੀਆਂ ਖੜ੍ਹੀਆਂ ਨੇ, ਉਹਨਾਂ ਦੇ ਭਾਵੇਂ ਬੱਚੇ ਆ ਭਾਵੇਂ ਆਮ, ਉਹਨਾਂ ਦੇ ਕਦੇ ਹਾਰਨ ਵੀ ਨਹੀਂ ਸੁਣੇ ਅਸੀਂ ਨਗਰ ਦੇ ਵਿੱਚ।
ਕਿਉਂਕਿ ਭਾਈ ਉਹ ਨਿਕਲਦੇ ਵੀ ਬੜੇ ਆਰਾਮ ਦੇ ਨਾਲ, ਸ਼ਾਂਤੀ ਨਾਲ, ਕਿ ਕੋਈ ਬੱਚਾ ਆ ਸਕਦਾ, ਕੋਈ ਗਾਂ ਭੈਂਸ ਆ ਸਕਦੀ ਹੈ, ਕੁਛ ਵੀ ਹੋ ਸਕਦਾ, ਕੋਈ ਚਾਣ ਚੱਕੜ ਹਫੜ ਦਫੜ 'ਚ ਕੁਛ ਵੀ ਗਲਤੀ ਹੋ ਸਕਦੀ ਹੈ ਕਿਸੇ ਵੀ ਸ਼ਖਸ ਤੋਂ ਭਾਈ। ਉਹ ਬੜੇ ਆਰਾਮ ਦੇ ਨਾਲ ਨਿਕਲਦੀ ਹੈ। ਉਹ ਕਹਿੰਦੇ ਆ ਨਾ ਵੀ ਜਿਹੜਾ ਘੱਟ ਅੱਧਾ ਕੁ ਭਰਿਆ ਹੋਵੇ ਨਾ, ਉਹ ਜ਼ਿਆਦਾ ਉਛਲਦਾ ਹੁੰਦਾ ਵਾ। ਉਹੀ ਹਾਲ ਆ, ਅਸੀਂ ਵੀ ਘੁੰਗਰੂ ਵਾਂਗੂ ਵੱਜਣ ਵਾਲੇ ਹੀ ਆ। ਉਹ ਭਾਈ ਹੈਗੇ ਆ, ਠੀਕ ਆ, ਸਾਡਾ ਵਾ, ਅਸੀਂ ਆਨੰਦ ਲੈਣਾ, ਪਰ ਦੂਸਰਿਆਂ ਨੂੰ ਕਿਉਂ ਡਿਸਟਰਬ ਕਰਨਾ ਕਿਸੇ ਨੂੰ, ਉਹ ਵੀ ਦੂਸਰੇ ਨਗਰ ਦਾ। ਉਹ ਤਾਂ ਪਹਿਲਾਂ ਪੰਚਾਇਤ ਨੇ ਵੀ ਭਾਈ ਇਹ ਗੱਲ ਕਹੀ ਸੀ ਕਿ ਦੂਸਰੇ ਨਗਰ ਦੀ ਕੋਈ ਦਖਲਅੰਦਾਜ਼ੀ ਸਾਡੇ ਨਗਰ ਵਿੱਚ ਨਹੀਂ ਹੋਵੇਗੀ। ਪਰ ਉਹ ਵਿਚਾਰੇ ਤਾਂ ਚਲੋ ਕੱਲ੍ਹ ਦੀ ਗੱਲ ਸੀ ਨਾ, ਤੇ ਦੱਸਣੀ ਵੀ ਜ਼ਰੂਰੀ ਹੈ ਸਾਰੇ ਨਗਰ ਨੂੰ ਭਾਈ, ਕਦੇ ਸਾਡੇ ਜਵਾਕ ਨਾ ਹੋ ਗਏ ਫਿਰ ਕੀ ਕਹਾਂਗੇ, ਪੰਚਾਇਤ ਤਾਂ ਕੁਛ ਕਰਦੀ ਨਹੀਂ, ਪਿੰਡ 'ਚ ਕੋਈ ਅੰਨ੍ਹੇ ਸੀ, ਸੁੱਤੇ ਪਏ ਸੀ। ਸਭ ਜਾਗੋ, ਆਉਣਾ ਜਾਣਾ ਸਭ ਨੇ, ਆਪਾਂ ਵੀ ਜਾਣਾ, ਦੁਨੀਆ ਨੇ ਵੀ ਆਉਣਾ ਇੱਥੇ। ਪਰ ਜਿਹੜਾ ਕੋਈ ਨਜਾਇਜ਼ ਹੈ ਲੱਗਦਾ ਉਹਨੂੰ ਪੁੱਛਣਾ ਹਰ ਇੱਕ ਦਾ ਫਰਜ਼ ਹੈ। ਐਵੇਂ ਇੱਥੇ ਨਗਰ ਦੇ ਵਿੱਚ ਹੀ ਆਪਸ 'ਚ ਲੜਾਈਆਂ ਕਰੀ ਜਾਂਦੇ ਹੋ, ਇੱਥੇ ਅੱਖਾਂ ਕੱਢਣ ਲੱਗ ਜਾਂਦੇ ਹੋ, ਆਹ ਕੰਮ ਕਰਿਆ ਕਰੋ। ਹਾਂ ਭਾਈ ਦੱਸੋ, ਇੱਥੇ ਆਏ ਸੀ ਇੱਕ ਦਿਨ, ਉਹ ਗਰਮੀ ਦਾ ਦਿਨ ਆ, ਉਹ ਲੈ ਕੇ ਟਰਾਲੀ ਜੀ ਗਾਂ ਜੀ ਫੋਟੋ ਲਾ ਕੇ ਮਾਤਾ ਦੀ ਕੈਸਟ ਲੱਗੀ। ਮੈਂ ਬੜੇ ਪਿਆਰ ਨਾਲ ਨਿਮਰਤਾ ਨਾਲ ਪੁੱਛਿਆ, ਮੈਂ ਕਿਹਾ ਹਾਂਜੀ ਭਾਈ ਸਾਹਿਬ। ਕਹਿੰਦੇ ਜੀ ਅਸੀਂ ਮਾਤਾ ਦੇ ਭੰਡਾਰੇ ਲਾਉਂਦੇ ਹੁੰਦੇ ਹਾਂ, ਉਹਦੇ ਵਾਸਤੇ ਉਗਰਾਹੀ ਕਰਦੇ ਹਾਂ ਜੀ ਸੱਤ ਹੈ ਜੀ। ਪਰ ਮੈਂ ਕਿਹਾ ਜੀ ਇਹ ਸਾਡੇ ਨਾ ਨਗਰ ਦੇ ਵਿੱਚ ਸਰਪੰਚ ਸਾਹਿਬ ਨੂੰ ਪੁੱਛਣਾ ਪੈਂਦਾ ਵਾ, ਉਹਦੇ ਕੋਲ ਆਪਣੇ ਕਾਗਜ਼ ਪੱਤਰ ਦਿਖਾਓ, ਤੁਸੀਂ ਸਹੀ ਹੋ ਜਾਂ ਗਲਤ ਹੈ। ਇਹ ਗੱਲ ਕਹੀ, ਕਹਿੰਦੇ ਹਾਂਜੀ ਹਾਂਜੀ ਪੁੱਛਦੇ ਹਾਂ, ਮੁੜ ਕੇ ਅੱਜ ਤੱਕ ਨਜ਼ਰ ਨਹੀਂ ਆਏ। ਇੱਕ ਦਿਨ ਸਿੱਖੀ ਬਾਣੇ ਵਾਲੇ ਆ ਗਏ, ਬਾਣਾ ਪਾਇਆ ਹੋਇਆ ਆ ਗਏ ਜੀ, ਕਹਿੰਦੇ ਬਾਬਾ ਜੀ ਅਨਾਉਂਸਮੈਂਟ ਕਰਿਓ, ਅਸੀਂ ਫਲਾਣੇ ਨਿਹੰਗ ਜੱਥੇ ਤੋਂ ਆਏ ਹੋਏ। ਮੈਂ ਕਿਹਾ ਜ਼ਰੂਰ ਕਰਾਂਗੇ ਜੀ, ਇੱਕ ਵਾਰ ਸਾਡੇ ਸਰਪੰਚ ਸਾਹਿਬ ਦਾ ਫੋਨ ਕਰਵਾਓ, ਫਿਰ ਗੱਲ ਕਰਦੇ ਹਾਂ। ਉਹਨਾਂ ਦੀ ਅਨਾਉਂਸਮੈਂਟ ਵੀ ਅੱਜ ਹੁੰਦੀ ਹੈ ਭਾਈ, ਅੱਜ ਆਉਂਦੀ ਹੈ। ਭਾਵੇਂ ਐਸੇ ਭੇਖੀ ਹੈ, ਜੋ ਸਹੀ ਹੈ ਉਹਦੀ ਮਦਦ ਕਰਨਾ ਸਹੀ ਹੈ, ਪਰ ਤੁਹਾਡਾ ਪੁੱਛਣਾ ਹਰ ਇੱਕ ਦਾ ਫਰਜ਼ ਹੈ। ਇਹ ਨਹੀਂ ਕਿ ਗੁਆਂਢੀ ਦੇ ਚੋਰੀ ਹੋ ਰਹੀ ਹੈ, ਕੱਲ੍ਹ ਨੂੰ ਤੇਰੀ ਵੀ ਹੋ ਸਕਦੀ ਹੈ। ਇਸ ਤਰ੍ਹਾਂ ਇਸ ਸਾਰੇ ਪਾਸੇ ਨਿਗਾਹ ਰੱਖਿਆ ਕਰੋ, ਹਰ ਇੱਕ ਦਾ ਫਰਜ਼ ਹੈ। ਕੋਈ ਗੱਲ ਨਹੀਂ, ਨਿਮਰਤਾ ਨਾਲ ਪੁੱਛੋ ਭਾਈ। ਦਾਸ ਨੇ ਵੀ ਰਾਤ ਨਿਮਰਤਾ ਨੇ ਕਿਹਾ ਉਹਨੂੰ ਕਿ ਭਾਈ ਸਾਹਿਬ ਇਹ ਕੰਮ ਨਹੀਂ ਕਰਨਾ। ਫਿਰ ਵੀ ਉਹਨਾਂ ਦੇ ਕੰਨੀ ਜੂੰ ਨਹੀਂ ਸਰਕੀ। ਕਹਿੰਦੇ ਜੀ ਬਾਹਰੋਂ ਆਏ ਆ। ਬਾਹਰੋਂ ਭਾਈ ਜਿਹਦੇ ਨਾਲ ਗੱਲ ਕਰਦੇ ਹੋ ਉਹ ਤਾਂ ਬੈਠੇ ਹੀ ਬਾਹਰ ਆ, ਤੂੰ ਤਾਂ ਜਾ ਕੇ ਦਿਹਾੜੀਆਂ ਜੋਤੇ ਕਰਦੇ ਆ ਉੱਥੇ ਜਾ ਕੇ, ਇੱਥੇ ਤਾਂ ਉਹ ਸ਼ਖਸ ਬੈਠੇ ਆ ਜਿਨ੍ਹਾਂ ਦੇ ਖੇਤਾਂ ਵਿੱਚ ਜਾ ਕੇ ਤੁਸੀਂ ਦਿਹਾੜੀਆਂ ਕਰਦੇ ਹੋ। ਅਮੀਰ ਭਾਵੇਂ ਇੰਨਾ ਕੁਛ ਲਈ ਬੈਠੇ ਆ, ਕਦੇ ਹੰਕਾਰ ਨਹੀਂ ਕੀਤਾ, ਕਦੇ ਉੱਚੇਪਨ ਦਾ ਮਾਣ ਨਹੀਂ ਕੀਤਾ। ਸੋ ਐਸੇ ਸਤਿਗੁਰੂ ਪਾਤਸ਼ਾਹ ਕਹਿੰਦੇ ਮੈਨੂੰ ਇਹ ਮਾਇਆ ਨੇ ਨਾ, ਇਨ ਮਾਇਆ ਜਗ ਮੋਹਿਆ। ਕਹਿੰਦੇ ਇਸ ਮਾਇਆ ਨੇ ਨਾ, ਅਸੀਂ ਮਾਇਆ ਦੇ ਅਧੀਨ ਹੋ ਕੇ ਹੀ ਪ੍ਰਮਾਤਮਾ ਨੂੰ ਭੁੱਲੇ ਬੈਠੇ ਹਾਂ।
ਤੇ ਅਸੀਂ ਕੇਵਲ ਤੋਂ ਕੇਵਲ ਆਪਣੀ ਮੱਤ ਨਾਲ ਚੱਲਦੇ ਹਾਂ, ਗੁਰੂ ਦੀ ਮੱਤ ਨਹੀਂ ਚੱਲਦੇ। ਅਸੀਂ ਮੱਤ ਦੇ ਕੇ ਵੀ ਖੁਸ਼ ਨਹੀਂ ਹੈ, ਮੱਤ ਦੇ ਵੀ ਊਟ ਪਟਾਂਗ ਰਹੇ ਹਾਂ। ਹੁਣ ਵੈਸੇ ਅਸੀਂ ਹਰ ਜਗ੍ਹਾ ਇਹੀ ਗੱਲ ਕਰਦੇ ਹਾਂ ਕਿ ਭਾਈ ਮੜੀਆਂ ਮਸਾਣਾਂ ਤੇ ਨਾ ਜਾਓ, ਪੂਜੋ ਨਾ, ਇਹਨਾਂ 'ਚ ਕੀ ਰੱਖੇ ਆ, ਕਹਿੰਦੇ ਆ ਨਾ, ਸਹੀ ਗੱਲ ਆ ਭਾਈ। ਫਿਰ ਆਹ ਸਾਡੇ ਪੰਥ ਨੇ ਕੀ ਕਿਹਾ ਹੋਇਆ, ਇੱਕ ਜਗ੍ਹਾ ਹੈ ਗੁਰਦੁਆਰਾ ਦਾਤਣ ਸਾਹਿਬ, ਇੱਕ ਗੁਰਦੁਆਰਾ ਸਾਹਿਬ ਹੈ ਦਾਤਣ ਸਾਹਿਬ ਗੁਰੂ ਨਾਨਕ ਸਾਹਿਬ ਦਾ, ਬਿਦਰ ਕਰਨਾਟਕ ਦੇ ਵਿੱਚ। ਉਸ ਜਗ੍ਹਾ 'ਤੇ ਗੁਰੂ ਨਾਨਕ ਸਾਹਿਬ ਦਾ ਇਤਿਹਾਸ ਬਣਦਾ। ਤੇ ਦੂਸਰਾ ਗੁਰਦੁਆਰਾ ਹੈ ਦਾਤਣ ਸਾਹਿਬ, ਉਹ ਹੈ ਭਾਈ ਮੁਕਤਸਰ ਦੀ ਧਰਤੀ, ਖਿਦਰਾਣੇ ਦੀ ਢਾਬ 'ਤੇ ਉੱਥੇ ਬਣਿਆ। ਇਹਦਾ ਸੰਬੰਧ ਹੈ ਦਸਵੀਂ ਜੋਤ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ। ਹੁਣ ਉੱਥੇ ਦਾ ਜੋ ਇਤਿਹਾਸ ਆ ਉਹ ਇਹ ਦੱਸਦਾ ਹੈ ਕਿ ਇਸ ਜਗ੍ਹਾ ਦੇ ਉੱਤੇ ਨਬੀ ਨੂਰਦੀਨ ਦੀ ਕਬਰ ਹੈ। ਅੱਛਾ, ਉਸਨੇ ਕੀਤਾ ਕੀ ਸੀ? ਹੁਣ ਆਪਾਂ ਇਸ ਇਤਿਹਾਸ ਵੱਲ ਆ ਜਾਈਏ ਕਿ ਉਹ ਕੌਣ ਸੀ ਸ਼ਖਸ, ਕੀ ਕਾਰਨ ਸੀ, ਕੀ ਗੱਲ ਹੋਈ ਸੀ, ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ। ਇਹ ਉਹ ਸ਼ਖਸ ਸੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਛੱਡ ਕੇ ਗੜ੍ਹੀ ਚਮਕੌਰ ਜੰਗ ਹੋਇਆ, ਐਡਾ ਹੋਇਆ, ਫੌਜਾਂ ਫਿਰ ਵੀ ਪਿੱਛੇ ਆ, ਮਾਰੋ ਮਾਰ ਕਰਦੀਆਂ ਆਈਆਂ, ਮੁਕਤਸਰ ਦੀ ਜੰਗ ਵੀ ਹੋਈ ਹੈ। ਪਤਾ ਲੱਗਿਆ ਗੁਰੂ ਇੱਥੇ ਆ, ਤੇ ਵਜ਼ੀਰ ਖਾਨ ਨੇ ਨਾ ਕਿ ਲੈ ਵੀ ਹੁਣ ਇਹ ਬਦਲਾ ਲੈਣਗੇ, ਫੌਜਾਂ ਫੇਰ ਤਿਆਰ ਕਰਨਗੇ, ਫੇਰ ਤਾਕਤਾਂ ਹੋਣਗੀਆਂ, ਕਿ ਮਾਰਨ ਵਾਸਤੇ ਭਾਈ ਨਬੀ ਨੂਰਦੀਨ ਨੂੰ ਭੇਜਿਆ। ਹੁਣ ਉਹ ਸਿੱਧਾ ਤਾਂ ਆ ਨਹੀਂ ਸਕਦਾ ਸੀ, ਉਹਨੇ ਭੇਖ ਬਣਾਇਆ ਗੁਰਸਿੱਖੀ ਵਾਲਾ, ਜਿਵੇਂ ਅੱਜ ਬਣਾਈ ਬੈਠੇ ਆ ਕਿ ਸਾਨੂੰ ਸਾਡੇ ਦਾੜ੍ਹੀਆਂ ਕੇਸਾਂ ਵਾਲੇ ਲੁੱਟ ਰਹੇ ਨੇ ਭਾਈ, ਆਹ ਜਿਹੜੇ ਵੱਡੇ ਵੱਡੇ ਡੇਰੇ ਆ, ਆਹ ਦੇਖੋ ਭਾਈ ਹੈ ਵੀ ਕਿੰਨਾਂ ਦੇ ਆ, ਤੇ ਸਰੂਪ ਵੀ ਦੇਖ ਲਓ ਕਿੱਦਾਂ ਦੇ। ਅਸੀਂ ਇਸੇ ਭੁਲੇਖੇ ਵਿੱਚ ਆ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਦੇ ਆ, ਉਹ ਤਾਂ ਨਾਮ ਹੀ ਹੈ, ਸੋਭਾ ਵਡਿਆਈ ਤਾਂ ਉਹ ਆਪਣੀ ਕਰਦੇ ਆ, ਆਪਣਾ ਨਾਮ ਲੈਂਦੇ ਆ, ਗੁਰੂ ਗ੍ਰੰਥ ਸਾਹਿਬ ਤਾਂ ਗੱਲ ਹੀ ਨਹੀਂ ਕਰਦੇ। ਉਹ ਤਾਂ ਸਿਰਫ ਦੋ ਕੁ ਤੁਕਾਂ ਲਈਆਂ, ਤੁਹਾਨੂੰ ਦੱਸਤਾ। ਅਸੀਂ ਭੋਲੇਪਨ ਲੱਗ ਜਾਂਦੇ ਹਾਂ ਪਿੱਛੇ ਪਈ ਕਿ ਸਿੱਖੀ ਸਰੂਪ ਧਾਰਨ ਕਰਕੇ, ਇਹ ਵੀ ਕਹਿ ਸਕਦੇ ਹਾਂ ਕਿ ਸ਼ਾਇਦ ਉਹਨੇ ਕਕਾਰ ਵੀ ਪਾਏ ਹੋਣ, ਉਹ ਤਾਂ ਅੱਜ ਵੀ ਪਾ ਲਓ ਭਾਵੇਂ ਚਾਹੇ ਜੀ, ਬਹਿਰੂਪੀਏ ਬਣਨ ਨੂੰ ਕੀ ਟਾਈਮ ਲੱਗਦਾ ਵਾ। ਅਸੀਂ ਤਾਂ ਗੁਰੂ ਦੀ ਮੱਤ ਤੋਂ ਦੂਰ ਹੈ, ਸਹੀ ਜਗ੍ਹਾ 'ਤੇ ਅੰਮ੍ਰਿਤ ਪੰਜ ਪਿਆਰਿਆਂ ਕੋਲੋਂ ਛਕ ਕੇ ਵੀ ਫਿਰ ਵੀ ਅਸੀਂ ਬਹਿਰੂਪੀਏ ਹੀ ਹਾਂ ਕਿ ਗੁਰੂ ਦੀ ਮੱਤ ਤੋਂ ਦੂਰ ਹੈ।
ਹੁਣ ਉਸਨੇ ਮੌਕਾ ਤਾੜਿਆ। ਇੱਕ ਦਿਨ ਦਸ਼ਮੇਸ਼ ਪਿਤਾ ਜੀ, ਕਾਫੀ ਸਮਾਂ ਰਿਹਾ ਨੂਰਦੀਨ ਉੱਥੇ, ਤੇ ਇੱਕ ਦਿਨ ਕੀ ਆਇਆ ਕਿ ਦਸ਼ਮੇਸ਼ ਪਿਤਾ ਜੀ, ਕਿ ਹੁਣ ਆਪਣੇ ਵਾਂਗੂ ਤਾਂ ਹੈ ਨਹੀਂ ਸੀਗਾ ਕਿ ਉੱਥੇ ਵਾਸ਼ਰੂਮ ਟੋਇਲਟਾਂ ਬਣੀਆਂ ਸੀ, ਉਹ ਤਾਂ ਜਿਵੇਂ ਆਪਾਂ ਪਹਿਲਾਂ ਖੁੱਲ੍ਹੇ 'ਚ ਜਾਂਦੇ ਰਹੇ ਉਹਦੇ ਜਾਂਦੇ ਸੀ ਭਾਈ ਜੰਗਲ ਖਲਿਆਣ ਦੇ ਵਿੱਚ। ਪਾਣੀ ਦਾ ਲੋਟਾ ਸਤਿਗੁਰੂ ਪਾਤਸ਼ਾਹ ਦਾਤਨ ਕਰਦੇ ਜਾ ਰਹੇ ਆ ਕਿ ਸ਼ੁੱਧ ਹੋਣ ਵਾਸਤੇ ਜਾ ਰਹੇ ਆ, ਪੇਟ ਖਾਲੀ ਕਰਨ ਜਾ ਰਹੇ ਆ, ਤੇ ਪਿੱਛੋਂ ਦੀ ਸਤਿਗੁਰੂ ਪਾਤਸ਼ਾਹ 'ਤੇ ਵਾਰ ਕਰਨ ਦੀ ਉਹਨੇ ਕੋਸ਼ਿਸ਼ ਕੀਤੀ। ਸ਼ਾਇਦ ਉਹ ਵਾਰ ਸਫਲ ਹੋ ਜਾਂਦਾ ਜੇ ਸਤਿਗੁਰੂ ਪਾਤਸ਼ਾਹ ਜੀ ਚੁਕੰਨੇ ਨਾ ਹੁੰਦੇ। ਕਿ ਉਸੇ ਤਰ੍ਹਾਂ ਭਾਈ ਜੇ ਅਸੀਂ ਵੀ ਚੁਕੰਨਾਪਨ ਨਹੀਂ ਰੱਖਾਂਗੇ, ਸਾਡੇ 'ਤੇ ਵੀ ਕਦੇ ਇੱਦਾਂ ਦੇ ਵਾਰ ਹੋ ਜਾਣੇ ਆ। ਤੇ ਦਸੋਂ ਪਾਤਸ਼ਾਹ ਜੀ ਚੁਕੰਨੇ ਸੀ ਭਾਈ, ਉਹਨਾਂ ਨੇ ਕੀ ਕੀਤਾ, ਦੇਖਿਆ ਨਾਲ ਹੀ ਜਿਹੜਾ ਗੜਵਾ ਸੀ ਹੱਥ 'ਚ ਨਾ, ਜਿਹਨਾਂ ਹੱਥ ਵਗੈਰਾ ਸਾਫ਼ ਕਰਨੇ ਸੀ, ਉਹੀ ਮਾਰਿਆ ਚੱਕ ਕੇ ਸਿਰ 'ਚ ਮਾਰ ਦਿੱਤਾ। ਉੱਥੇ ਉਹਦੀ ਕਬਰ ਬਣੀ ਹੋਈ ਹੈ। ਤੇ ਹੁਣ ਤੁਹਾਨੂੰ ਕੀ ਲੱਗਦਾ ਦਸਵੇਂ ਪਾਤਸ਼ਾਹ ਨੇ ਇਹ ਗੱਲ ਕਹੀ ਹੋਣੀ ਹੈ ਕਿ ਇਹਦੀ ਕਬਰ ਨੂੰ ਜੁੱਤੀਆਂ ਮਾਰਿਆ ਕਰੋ? ਇਹ ਤਾਂ ਸਾਡੇ ਲੋਕਾਂ ਨੇ ਬਣਾਇਆ। ਕਹਿੰਦੇ ਉੱਥੇ ਜਾਂਦੇ ਆ, ਹਰ ਇੱਕ ਸਿੱਖ ਦਾ ਧਰਮ ਹੈ ਕਿ ਉਸ ਕਬਰ ਦੇ ਉੱਤੇ 5 ਜੁੱਤੀਆਂ ਮਾਰੋ। ਭਾਈ ਪੱਥਰ ਆ ਉਹ। ਜਦੋਂ ਇੱਕ ਪਾਸੇ ਇਹ ਪ੍ਰਚਾਰ ਅਸੀਂ ਕਰਦੇ ਹਾਂ ਕਿ ਪੱਥਰਾਂ 'ਚ ਕੁਛ ਨਹੀਂ ਰੱਖਿਆ ਹੋਇਆ, ਤੇ ਦੂਸਰੇ ਪਾਸੇ ਕਹਿੰਦੇ ਇਸ ਪੱਥਰ ਦੇ ਵਿੱਚ ਨੂਰਦੀਨ, ਜੇ ਮਾਰੋਗੇ ਤਾਂ ਉਹਨੂੰ ਕੀ ਫਰਕ ਪੈਣਾ ਭਾਈ? ਜਦੋਂ ਪੱਥਰ ਨੂੰ ਦੁੱਧ ਚੜਾਇਆ ਕੁਛ ਨਹੀਂ ਬਣਦਾ, ਤੇ ਉਹਦੇ ਛਿੱਤਰ ਮਾਰਿਆ ਵੀ ਕੀ ਹੋਣਾ? ਭਾਵ ਅਸੀਂ ਅਗਿਆਨਤਾ ਮੂਰਖਤਾ ਵੱਲ ਤੁਰੇ ਹਾਂ, ਸਾਨੂੰ ਰੋਕਣ ਵਾਲਾ ਨਹੀਂ ਕੋਈ, ਸਮਝਾਉਣ ਵਾਲਾ ਕੋਈ ਨਹੀਂ। ਸਭ ਆਪਣੇ ਆਪਣੇ ਸਵਾਰਥ ਵਾਸਤੇ ਲੱਗੇ ਹੋਏ ਆ ਕਿ ਮੈਂ ਕੀ ਲੈਣਾ। ਭਾਈ ਉਹ ਸੱਚੇ ਦਰਬਾਰ 'ਚ ਗੁਰੂ ਨਾਨਕ ਸਾਹਿਬ ਦੇ ਜਿਨ੍ਹਾਂ ਦੇ ਦਰਬਾਰ 'ਚ ਜਾ ਕੇ ਨਾ ਆਪਣਾ ਸਿਰ ਉੱਚੇ ਕਰਕੇ ਖੜਨਾ, ਉਹਨਾਂ ਨੇ ਤਾਂ ਭਾਈ ਬੋਲਣਾ ਹੀ ਬੋਲਣਾ, ਕਹਿਣਾ ਹੀ ਕਹਿਣਾ। ਬਾਕੀ ਤਾਂ ਜਿੰਨੇ ਤੁਰੇ ਫਿਰਦੇ, ਜਿਵੇਂ ਦੇਖਿਆ ਨਾ ਸਾਧ ਕਿ ਐਡੇ ਐਡੇ ਭਾਈ ਪੰਜਾਬ ਦੇ ਵਿੱਚ ਹਮਲੇ ਹੋ ਰਹੇ ਨੇ, ਤੁਹਾਡਾ ਸਾਡਾ ਸਭ ਕੁਝ ਖੋਹ ਰਿਹਾ, ਕਦੇ ਬੋਲਦੇ ਆ? ਕੋਈ ਨਹੀਂ ਬੋਲਦਾ ਉੱਠ ਕੇ। ਪਤਾ ਵੀ ਜੇ ਬੋਲੇ ਜਦੀ ਇਹਨਾਂ ਨੇ ਕੋਈ ਨਾ ਕੋਈ ਕੇਸ ਪਾ ਕੇ ਭਾਈ ਚੱਕ ਕੇ ਅੰਦਰ ਸੁੱਟ ਦੇਣਾ। ਸੱਚ ਬੋਲਣ ਦੀ ਸਮਰੱਥਾ ਇਹ ਵਿਰਲਿਆਂ 'ਚ ਹੁੰਦੀ ਹੈ, ਇਹ ਵਾਹਿਗੁਰੂ ਦਿੰਦਾ ਵਾ। ਇਹ ਜਿਗਰਾ ਭਾਈ ਜੈਤਾ ਵਿੱਚ ਹੀ ਸੀ ਜਿਹੜੇ ਸੀ ਚੁੱਕ ਕੇ ਆ ਗਏ ਸੀ, ਬਾਕੀ ਖੜੇ ਤਾਂ ਬਹੁਤ ਸੀ ਉੱਥੇ। ਗੱਲ ਜਿਗਰੇ ਦੀ, ਜਿਗਰਾ ਵਿਰਲਿਆਂ 'ਚ ਹੀ ਹੁੰਦਾ ਵਾ। ਜਿਗਰਾ ਧਨ ਦੌਲਤਾਂ ਨਾਲ ਨਹੀਂ ਬਣਦਾ, ਇਹ ਤਾਂ ਅੰਦਰ ਸਤਿਗੁਰ ਦਾ ਪਾਇਆ ਹੁੰਦਾ।
ਹੁਣ ਅਸੀਂ ਲੈਣੀ ਹੈ ਗੁਰੂ ਦੀ ਮੱਤ, ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਾਨੂੰ ਮੱਤ ਕੀ ਉਪਦੇਸ਼ ਦਿੰਦੀ ਹੈ, ਜਿਹਦੇ ਮੁਤਾਬਕ ਅਸੀਂ ਚੱਲਣਾ, ਜਿਹਦੇ ਮੁਤਾਬਕ ਅਸੀਂ ਸੱਚਖੰਡ ਦਾ ਪੈਂਡਾ ਤੈਅ ਕਰ ਸਕਦੇ ਹਾਂ, ਜਿਹਦੀ ਕਿਰਪਾ ਸਦਕਾ ਹੀ ਅਸੀਂ ਉਸ ਅਕਾਲ ਪੁਰਖ ਦੇ ਦਰਗਾਹ ਦੇ ਵਿੱਚ ਮਾਣ ਸਤਿਕਾਰ ਪਾ ਸਕਦੇ ਹਾਂ, ਉੱਥੇ ਸੀਸ ਝੁਕਾ ਕੇ ਨਹੀਂ, ਸੀਸ ਤਾਂਹ ਚੱਕ ਕੇ ਗੱਲ ਕਰ ਸਕਦੇ ਹਾਂ। ਕਿਉਂਕਿ ਜੇ ਕਮਾਇਆ ਹੋਏਗਾ ਸੱਚ, ਸੱਚ ਕਮਾਉਣਾ ਬਹੁਤ ਔਖਾ ਭਾਈ। ਜਿਨ੍ਹਾਂ ਨੇ ਸੱਚ ਕਮਾਇਆ ਭਾਈ, ਉਹਨਾਂ ਨੇ ਸਭ ਕੁਝ ਵਾਰ ਲਿਆ। ਦਸ਼ਮੇਸ਼ ਪਿਤਾ ਜੀ ਮਹਾਰਾਜ ਨੇ ਸੱਚ ਹੀ ਕਮਾਇਆ ਵਾ। ਗੁਰੂ ਸਾਹਿਬਾਨਾਂ ਨੇ ਸੱਚ ਕਮਾਇਆ, ਸੱਚ ਦੀ ਕਮਾਈ ਕਰਨ ਦਾ ਮਾਰਗ ਦੱਸਿਆ ਤੇ ਪਾਤਸ਼ਾਹ ਨੇ ਆਪਣਾ ਇੱਕ ਵੀ ਪਰਿਵਾਰ ਦਾ ਮੈਂਬਰ ਨਹੀਂ ਰੱਖਿਆ। ਕਿ ਹੁਣ ਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਖੜ੍ਹ ਜਾਂਦੇ ਆ ਭਾਈ, ਇਹ ਗੁਰੂ ਪਾਤਸ਼ਾਹ ਦੇ ਜਾਂ ਉਹਨਾਂ ਦੇ ਸਿੰਘ ਸੂਰਮਿਆਂ ਦੇ, ਇਸ ਖਾਨਦਾਨ ਦੇ, ਚਲੋ ਭਾਈ ਹੈਗੇ ਆ, ਫਿਰ ਅਸੀਂ ਕੀ ਕਰੀਏ। ਹੁਣ ਜਿਸ ਗੁਰੂ ਨਾਨਕ ਸਾਹਿਬ ਨੇ ਆਪਣੇ ਹੀ ਪੁੱਤਰ ਨੂੰ ਇਹ ਨਹੀਂ ਸਮਝਿਆ ਕਿ ਮੇਰਾ ਖੂਨ ਹੈ, ਮੈਂ ਇਹਨੂੰ ਗੱਦੀ ਦੇ ਦੇਵਾਂ। ਉੱਥੇ ਗੱਲ ਸੀ ਸੇਵਾ ਦੀ, ਸੇਵਾ ਵਾਲੇ ਨੂੰ ਮਾਣ ਹੈ। ਉਹ ਮਾਇਨੇ ਨਹੀਂ ਰੱਖਦਾ ਕਿ ਉਹ ਤੇਰੇ ਪਰਿਵਾਰ ਦਾ ਜਾਂ ਕੋਈ ਬਾਹਰਲਾ ਹੈ। ਉਸੇ ਤਰ੍ਹਾਂ ਭਾਈ ਸਾਨੂੰ ਤਾਂ ਤੁਹਾਡੀ ਸੇਵਾ ਤੇ ਹੀ ਮਤਲਬ ਹੈ, ਜਿਹੜੀ ਗੁਰਮਤਿ ਦੇ ਅਧੀਨ ਰਹਿ ਕੇ ਤੁਸੀਂ ਕਰਦੇ ਹੋ ਪੰਥ ਦੀ ਸੇਵਾ, ਅਕਾਲ ਪੁਰਖ ਦੀ ਸੇਵਾ। ਜੇ ਤੁਸੀਂ ਉਹ ਕਰਦੇ ਹੋ ਫਿਰ ਅਸੀਂ ਤੁਹਾਡੇ ਨਾਲ ਹਾਂ। ਕਿ ਵੰਸ਼ 'ਚ ਹੋਣ ਦੇ ਨਾਲ ਇਹਦੇ ਨਾਲ ਅਸੀਂ ਤੁਹਾਡੀ ਸੇਵਾ ਨਹੀਂ ਕਰ ਸਕਦੇ, ਤੁਹਾਡੀ ਚਾਕਰੀ ਨਹੀਂ ਕਰ ਸਕਦੇ, ਪਰ ਲੱਗੇ ਹੋਏ ਆ ਭਾਈ ਅਸੀਂ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਆਹ ਵੰਸ਼ ਚੱਲਦੀ ਆ, ਵੰਸ਼ ਚੱਲਦੀ ਹੈ। ਕਿ ਇਸ ਤਰ੍ਹਾਂ ਅਸੀਂ ਗੁਰਮਤਿ ਤੋਂ ਦੂਰ ਹੁੰਦੇ ਜਾ ਰਹੇ ਹਾਂ। ਸਾਡਾ ਸੰਬੰਧ ਹੈ ਗੁਰਮਤਿ ਦੇ ਨਾਲ, ਗੁਰੂ ਦੀ ਮੱਤ ਦੇ ਨਾਲ, ਜੋ ਗੁਰੂ ਪਾਤਸ਼ਾਹ ਸਾਨੂੰ ਦਿੰਦੇ ਹੈ। ਗੁਰ ਕੀ ਮੱਤ ਤੂੰ ਲੈ ਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਕਿ ਡੁੱਬ ਜਾਂਗੇ, ਡੁੱਬੇ ਤਾਂ ਹੋਏ ਆ ਭਾਈ, ਡੁੱਬਣ ਦਾ ਸਾਡਾ ਕਾਰਨ ਕਿ ਇਹ ਸੋਚੋ ਕਿ ਸਾਡਾ ਕਾਰਨ ਅਸੀਂ ਕਿਉਂ ਡੁੱਬੇ ਆ, ਸਾਨੂੰ ਕਿਸੇ ਨੇ ਨਹੀਂ ਡੁਬੋਇਆ, ਅਸੀਂ ਡੁੱਬੇ ਹਾਂ ਆਪਣੀ ਮੂਰਖਤਾਈ ਨਾਲ, ਅਗਿਆਨਤਾ ਦੇ ਨਾਲ। ਅਸੀਂ ਇਸ ਕਰਕੇ ਨਹੀਂ ਡੁੱਬੇ ਕਿ ਸਾਡੇ ਤੇ ਭਾਰ ਪੈ ਗਿਆ ਬੇੜਾ। ਬੇੜਾ ਦੇਖਿਆ ਤੁਸੀਂ ਕਿੰਨਾ ਵੀ ਉਹਦੇ ਵਿੱਚ ਭਾਰ ਲਾ ਦਿਓ ਕਿ ਕਿੰਨਾ ਹੀ ਭਾਈ ਕਿੱਡੇ ਕਿੱਡੇ ਜਹਾਜ਼ ਨੇ, ਕਿੰਨਾ ਕਿੰਨਾ ਸਮਾਨ, ਕਿ ਸਮਝ ਲਓ ਵੀ ਇੱਕ ਸ਼ਹਿਰ ਨੂੰ ਚੱਕੀ ਫਿਰਦੇ ਹੁੰਦੇ ਆ ਉਹ, ਇੰਨਾ ਉਹਨਾਂ 'ਚ ਪਾਵਰ ਹੁੰਦੀ ਹੈ। ਉਹ ਉਦੋਂ ਨਹੀਂ ਡੁੱਬਦਾ ਜਦੋਂ ਇੰਨਾ ਭਾਰ ਚੁੱਕਿਆ ਹੁੰਦਾ। ਡੁੱਬਦਾ ਉਦੋਂ ਆ ਭਾਵੇਂ ਫਿਰ ਉਹ ਖਾਲੀ ਉਤਰਿਆ ਜਾਂਦਾ ਜੇ ਉਹਦੇ ਵਿੱਚ ਛੇਕ ਹੋਣ।
ਜੇ ਉਹਦੇ ਵਿੱਚ ਛੇਕ ਹੋ ਜਾਣ ਫਿਰ ਡੁੱਬ ਜਾਂਦਾ ਆਪਦੇ ਭਾਰ ਨਾਲ ਹੀ। ਉਹ ਬਾਹਰੀ ਭਾਰ ਨਾਲ ਨਹੀਂ ਡੁੱਬਿਆ, ਆਪਣੇ ਭਾਰ ਨਾਲ ਡੁੱਬ ਜਾਂਦਾ ਫਿਰ। ਉਸੇ ਤਰ੍ਹਾਂ ਹੀ ਅਸੀਂ ਵੀ ਆਪਣੇ ਹੀ ਗਲਤੀਆਂ ਕਰਕੇ ਡੁੱਬੇ ਹੋਏ ਹਾਂ। ਕੋਈ ਬਾਹਰੋਂ ਕੋਈ ਜਿੱਥੋਂ ਮਰਜ਼ੀ ਆ ਜਾਵੇ ਭਾਈ, ਜਿਵੇਂ ਅਸੀਂ ਦੂਸਰੇ ਦੇਸਾਂ ਵਿਦੇਸਾਂ 'ਚ ਜਾਂਦੇ ਹਾਂ, ਪ੍ਰਚਾਰ ਕਰਦੇ ਹਾਂ, ਨਗਰ ਕੀਰਤਨ ਕਰਦੇ ਹਾਂ, ਉੱਥੇ ਗੁਰੂ ਧਾਮ ਨੇ, ਉਸ ਤਰ੍ਹਾਂ ਭਾਈ ਕੋਈ ਵੀ ਆ ਸਕਦਾ। ਇੱਥੇ ਹੁਣ 25 ਦਸੰਬਰ ਆਉਣੀ ਹੈ ਨਾ, ਕ੍ਰਿਸਚਨ ਦਾ ਜੀਸਸ ਸਾਹਿਬ ਦਾ, ਭਾਈ ਉਹ ਵੀ ਤਾਂ ਉਹ ਆਪਣੇ ਤਰੀਕੇ ਨਾਲ ਵਾਹਿਗੁਰੂ ਨਾਲ ਮਿਲਾਉਂਦੇ। ਗੁਰੂ ਨਾਨਕ ਸਾਹਿਬ ਨੇ ਆਪਣਾ ਮੈਥਡ ਦੱਸਿਆ, ਹੋਰਾਂ ਪੀਰਾਂ ਨੇ ਦੱਸਿਆ। ਭਾਵ ਸਭ ਨੇ ਗੱਲ ਕੀਤੀ ਹੈ ਕਿ ਤੁਸੀਂ ਵਾਹਿਗੁਰੂ ਜੋ ਇੱਕ, ਏਕ ਪਿਤਾ ਏਕਸ ਕੇ, ਉਹਦੇ ਉੱਤੇ ਵੀ ਇਸ ਕਿੰਤੂ ਪਰੰਤੂ ਆ ਰਹੇ ਆ। ਕਹਿੰਦੇ ਦਿਨ ਨਹੀਂ ਮਨਾਉਣ ਦੇਣਾ, ਸਮਾਗਮ ਨਹੀਂ ਹੋਣ ਦੇਣੇ। ਕਿਉਂ ਭਾਈ? ਜੇ ਤੁਹਾਡਾ ਬੋਰੀ ਬਿਸਤਰਾ ਚੁਕਾਤਾ ਅਗਲਿਆਂ ਨੇ ਫੇਰ ਬਾਹਰੋਂ, ਜਿਵੇਂ ਕਿਹਾ ਨੇ ਤੁਹਾਡਾ ਤਾਂ ਭਾਈ ਜਿਹੜੀ ਇਹ ਸ਼ਾਨੋ ਸ਼ੌਕਤ ਨਾਲ ਘੁੰਮਦੇ ਆ ਉਹਨਾਂ ਦੀ ਬਦੌਲਤ ਹੀ ਹੈ ਕਿ ਉਹਨਾਂ ਦੇ ਦੇਸ਼ ਵਿੱਚ ਏਡੇ ਏਡੇ ਗੁਰਧਾਮ ਬਣਾਏ ਨੇ, ਇੰਨਾ ਤੁਸੀਂ ਤੁਹਾਡਾ ਬਿਜ਼ਨਸ ਹੈ। ਜੇ ਅਗਲਿਆਂ ਨੇ ਕਹਤਾ ਚਲੋ ਭਾਈ ਠੰਡੇ ਠੰਡੇ ਚੱਲੋ ਹੁਣ ਇੱਥੋਂ, ਜੇ ਸਾਡਿਆਂ ਨੂੰ ਤੁਸੀਂ ਨਿਰਾਦਰ ਕਰੋਗੇ ਸਾਡੇ ਜੀਸਸ ਦਾ, ਅਸੀਂ ਤੁਹਾਡਾ ਇੱਥੇ ਆਦਰ ਸਤਿਕਾਰ ਕਿਉਂ ਕਰੀਏ? ਤੁਹਾਡੇ ਵਾਸਤੇ ਤਾਂ ਭਾਈ ਉਹ ਪੁਲਿਸ ਪ੍ਰੋਟੈਕਸ਼ਨ ਸਾਰਾ ਉੱਥੇ ਦਾ ਜੋ ਮਹਿਕਮਾ ਹੁੰਦਾ ਸਰਕਾਰੀ ਤੰਤਰ, ਹਰ ਪ੍ਰਕਾਰ ਦੀ ਤੁਹਾਨੂੰ ਸਹੂਲਤ ਦਿੰਦਾ। ਤੇ ਭਾਈ ਤੁਸੀਂ ਵੀ ਚਲੋ ਤੁਸੀਂ ਕਰੋ, ਅਸੀਂ ਆਪਣਾ ਸਮਾਨ ਗੁਰਮਤਿ ਦਾ, ਗੁਰੂ ਨਾਨਕ ਸਾਹਿਬ ਦਾ। ਅਸਲ 'ਚ ਅਸੀਂ ਹੀ ਗੁਰੂ ਨਾਨਕ ਸਾਹਿਬ ਦੇ ਹੁਕਮ ਤੋਂ ਟੁੱਟੇ ਹੋਏ ਹਾਂ, ਡੁੱਬੇ ਤਾਂ ਹੀ ਹੋਏ ਹਾਂ। ਹੁਕਮ ਨਾਲ ਜੁੜੇ ਰਹੇ, ਹੁਕਮ ਨਾਲ ਜੁੜੇ ਰਹੇ, ਤੈਨੂੰ ਕੋਈ ਡੁਬੋ ਨਹੀਂ ਸਕਦਾ। ਗੁਰੂ ਤੇਰੇ ਨਾਲ ਹੋਵੇ, ਗੁਰੂ ਤੇਰੇ ਨਾਲ ਸਹਾਈ ਹੋਵੇ, ਗੁਰੂ ਦਾ ਹੱਥ ਤੇਰੇ ਤੇ ਰੱਖਿਆ ਹੋਇਆ। ਕਦੇ ਪੁੱਛਿਆ ਸੀ ਗੁਰੂ ਮਹਾਰਾਜ ਨੇ, ਬੈਠੇ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ, ਸਭਾ ਲੱਗੀ ਹੋਈ ਹੈ, ਉਹੀ ਜਿੱਤ ਧਰਤੀ ਉੱਤੇ ਗੁਰੂ ਪਾਤਸ਼ਾਹ ਨੇ ਆਪਣੇ ਜੀਵਨ ਦੇ 33 ਕੁ ਸਾਲ ਗੁਜ਼ਾਰੇ ਆ। ਉਸੇ ਧਰਤੀ ਉੱਤੇ ਹੀ 1699 ਨੂੰ ਖਾਲਸਾ ਸਾਜਿਆ ਗਿਆ। ਆਨੰਦਾਂ ਦੀ ਪੁਰੀ ਚੱਕ ਨਾਨਕੀ ਤੋਂ, ਇਹਦਾ ਪਹਿਲਾ ਨਾਮ ਸੀ ਮਾਖੋ ਦੀ ਧਰਤੀ। ਜਦੋਂ ਗੁਰੂ ਤੇਗ ਬਹਾਦਰ ਜੀ ਆਏ ਤੇ ਉਹਨਾਂ ਨੇ ਆਪਣੀ ਮਾਤਾ ਦੇ ਨਾਮ ਦੇ ਉੱਤੇ ਰੱਖਿਆ ਚੱਕ ਨਾਨਕੀ। ਤੇ ਜਦੋਂ ਦਸ਼ਮੇਸ਼ ਪਿਤਾ ਨੂੰ ਇਹ ਮਾਣ ਮਿਲਿਆ ਉਸ ਜਗ੍ਹਾ ਦਾ ਸੇਵਾ ਕਰਨ ਦਾ, ਉੱਥੇ ਦੇ ਆਨੰਦ ਦੇਖ ਕੇ ਅੰਮ੍ਰਿਤ ਵੇਲਾ ਸਤਿਗੁਰੂ ਪਾਤਸ਼ਾਹ ਜੀ ਖੜ੍ਹੇ ਨੇ ਕਿਲ੍ਹੇ ਉੱਪਰ, ਦੇਖ ਰਹੇ ਚਾਰੋਂ ਤਰਫ ਦਾ ਨਜ਼ਾਰਾ ਦੇਖ ਕੇ, ਉੱਚੀਆਂ ਉੱਚੀਆਂ ਵਾਦੀਆਂ ਪਹਾੜੀਆਂ, ਮਹਿਸੂਸ ਹੋਇਆ, ਕਹਿੰਦੇ ਇਹ ਤਾਂ ਆਨੰਦਾਂ ਦੀ ਪੁਰੀ ਹੈ। ਬਸ ਉਸ ਤੋਂ ਬਾਅਦ ਉਹਦਾ ਨਾਂ ਰੱਖ ਦਿੱਤਾ ਅਨੰਦਪੁਰ ਸਾਹਿਬ, ਆਨੰਦਾਂ ਦੀ ਪੁਰੀ, ਜਿਹਦੇ ਆਪਾਂ ਖਾਲਸੇ ਹਾਂ, ਜਿਹਦੇ ਅਸੀਂ ਵਸਨੀਕ ਹਾਂ, ਜਿੱਥੇ ਸਾਡਾ ਪਿਤਾ ਵਾ ਇੱਕ। ਹੁਣ ਅਸੀਂ ਕੀ ਇੱਕ ਹਾਂ, ਬਾਟੇ ਲੱਗ।